Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਮਾਤਾ ਜੀ ਸਾਨੂੰ ਅੱਜ ਲੁਧਿਆਣੇ ਰੇਲਵੇ ਸਟੇਸ਼ਨ ਤੋਂ ਮਿਲੇ ਨੇ। ਕੁਲਵਿੰਦਰ ਸਿੰਘ ਬਾਈ ਜੀ GRP job ਕਰਦੇ ਨੇ, ਇਹ ਇੱਥੇ ਸਾਡੇ ਕੋਲ ਲੈ ਕੇ ਆਏ ਨੇ। ਮਾਤਾ ਜੀ ਬਾਰੇ ਸਾਨੂੰ ਕਾਲ ਕੀਤੀ ਵੀਰੇ ਉਹਨਾਂ ਨੇ। ਮਾਤਾ ਜੀ ਕੁਝ ਦੱਸ ਨਹੀਂ ਪਾ ਰਹੇ। ਆਪਣਾ ਨਾਮ ਹਰਬੰਸ ਕੌਰ ਦੱਸਿਆ, ਆਪਣੇ ਹਸਬੈਂਡ ਦਾ ਨਾਮ ਮਾਤਾ ਜੀ ਨੇ, ਮਾਤਾ ਜੀ ਘਰ ਵਾਲੇ ਦਾ ਕੀ ਨਾਮ ਦੱਸਿਆ ਜੀ ਤੁਸੀਂ ਆਪਣੇ ਦਾ?
ਕਰਨੈਲ ਸਿੰਘ।
ਕਰਨੈਲ ਸਿੰਘ, ਸੁਜਾਨਪੁਰ, ਜ਼ਿਲ੍ਹਾ ਯੂਪੀ। ਕਹਿੰਦੇ ਦੱਸਦੇ ਆ ਵੀ ਮੇਰੇ ਬੱਚੇ ਆ।
ਬਸ ਤੁਰਿਆ ਨਹੀਂ ਇੱਥੇ।
ਹਾਂ, ਵੀਲ ਚੇਅਰ ਮੰਗਾ ਲਓ, ਆ ਵੀਲ ਚੇਅਰ ਦਿਓ ਜੀ। ਤੇ ਇੱਕ ਬੇਟਾ ਦੱਸਦੇ ਆ ਮਾਤਾ ਜੀ, ਤੇ ਬੇਟੀਆਂ ਵੀ ਆ ਕਹਿੰਦੇ ਮੇਰੀਆਂ ਤਿੰਨ। ਪਰ ਇਸ ਟਾਈਮ ਮਾਤਾ ਜੀ ਨੂੰ ਕੋਈ ਸੋਝੀ ਨਹੀਂ, ਪਤਾ ਜਿਹਾ ਨਹੀਂ ਲੱਗ ਰਿਹਾ ਵੀ ਮੈਂ ਕਿੱਥੇ ਜਾਣਾ, ਕਿਸੇ ਦਾ ਫੋਨ ਨੰਬਰ ਨਹੀਂ ਯਾਦ। ਇੱਥੇ ਲੁਧਿਆਣੇ ਸਟੇਸ਼ਨ ਤੇ ਜਾਂ ਤਾਂ ਉਤਰ ਗਏ ਜਾਂ ਕਿਵੇਂ ਕਿੱਥੋਂ ਆਏ। ਕੁਲਵਿੰਦਰ ਵੀਰੇ ਉਹਨਾਂ ਨੇ ਸਵੇਰੇ ਤੜਕੇ 5 ਵਜੇ ਦੇਖਿਆ ਮਾਤਾ ਉੱਥੇ ਘੁੰਮ ਰਹੇ ਸੀਗੇ। ਹੁਣ ਮਾਤਾ ਜੀ ਨੂੰ ਘਰੇ ਪਹੁੰਚਾਉਣ ਵਾਸਤੇ ਤੁਸੀਂ ਸਾਰੇ ਕੋਸ਼ਿਸ਼ ਕਰੋ, ਇਸ ਵੀਡੀਓ ਨੂੰ ਸ਼ੇਅਰ ਕਰੋ। ਸਾਡਾ ਨੰਬਰ 8284800071 ਤੇ ਸੰਪਰਕ ਕਰ ਸਕਦੇ ਹੋ, ਮਾਤਾ ਜੀ ਬਾਰੇ ਕੋਈ ਜਾਣਕਾਰੀ ਦੇ ਸਕਦੇ ਹੋ। ਤਾਂ ਬਹੁਤ ਬਹੁਤ ਧੰਨਵਾਦ ਹੋਊ ਤੁਹਾਡਾ ਸਾਰਿਆਂ ਦਾ।
ਕੱਲ ਇਹ ਕੱਲ ਪਾਠ ਕਰਨੀ।
waheguru ਜੀ ਕਾ ਖਾਲਸਾ। ਇਹ ਮਾਂ ਤੇਰਾ ਘਰ ਲੱਭਣ ਵਾਸਤੇ, ਤੇਰਾ ਘਰ ਲੱਭਣਾ ਨਹੀਂ?
ਨਾ।
ਤੇਰੇ ਮੁੰਡੇ ਕੋਲੇ ਨਹੀਂ ਜਾਣਾ ਤੂੰ? ਆਪਦੇ ਕੋਲੇ
ਅਸੀਂ ਆਪੇ ਹੀ ਆਈ।
ਆਪੇ ਹੀ ਚਲੇ ਜਾਏਂਗੇ। ਆ ਬਹਿ ਜਾ ਇੱਥੇ, ਬਹਿ ਜਾ ਇੱਥੇ, ਬਹਿ ਜਾ। ਕੁੜੀ ਕਿੱਥੇ ਵਿਆਹੀ ਹੈ ਤੇਰੀ? ਵੱਡੀ ਕੁੜੀ ਕਿੱਥੇ ਵਿਆਹੀ ਆ?
ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ।